ਜਿਵੇਂ ਹੀ ਹਾੜ੍ਹ ਦਾ ਮਹੀਨਾ ਆਉਂਦਾ, ਜਿਵੇਂ ਮਤਲਬ ਗਰਮੀਆਂ ਸਟਾਰਟ ਹੁੰਦੀਆਂ, ਤਾਂ ਆਪਾਂ ਨੂੰ ਬਹੁਤ ਹੀ ਜ਼ਿਆਦਾ ਤਪਸ਼ ਮਾਰਦੀ ਹੈ ਤੇ ਬਹੁਤ ਹੀ ਜ਼ਿਆਦਾ ਗਰਮੀ ਲੱਗਦੀ ਹੈ, ਏਸੀ ਚੱਲ ਪੈਂਦੇ ਆ। ਤੇ ਜਿਵੇਂ ਹੁਣ ਹਾੜ੍ਹ ਦੇ ਮਹੀਨੇ ਤੋਂ ਬਾਅਦ ਸਾਉਣ ਦਾ ਮਹੀਨਾ ਆਉਂਦਾ ਤਾਂ ਇੱਕ ਚਾਅ ਜਿਹਾ ਚੜ੍ਹ ਜਾਂਦਾ, ਜਿਵੇਂ ਨਾ ਬਈ ਮਤਲਬ ਪਤਾ ਹੀ ਨਹੀਂ ਕੀ ਮਿਲ ਜਾਂਦਾ, ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਵਾ ਤੇ ਫਿਰ ਥੋੜ੍ਹੀ ਜਿਹੀ ਰਾਹਤ ਮਿਲਦੀ ਆ ਗਰਮੀ ਤੋਂ। ਤੇ ਫਿਰ ਜਿਉਂ ਹੀ ਆਪਣੇ ਜਿਵੇਂ ਪੁਰਾਣੇ ਬਜ਼ੁਰਗ ਹੁੰਦੇ ਸੀ, ਉਦੋਂ ਉਹਨਾਂ ਨੇ ਮਾਲ ਪੂੜੇ ਬਣਾਉਣੇ ਤੇ ਗੁਲਗੁਲੇ ਬਣਾਉਣੇ। ਜਦੋਂ ਉਹ ਮਾਲ ਪੂੜੇ ਬਣਾਉਂਦੇ ਹੁੰਦੇ ਸੀਗੇ ਤਾਂ ਉਹ ਪਿੱਪਲ ਦੇ ਪੱਤਿਆਂ ਨਾਲ ਬਣਾਉਂਦੇ ਹੁੰਦੇ ਸੀਗੇ। ਤੇ ਜਿਵੇਂ ਹੁਣ ਆਪਾਂ ਸ਼ਹਿਰਾਂ ਵਿੱਚ ਰਹਿਣ ਲੱਗ ਗਏ, ਪਿੰਡਾਂ ਵਿੱਚ ਵੀ ਉਹ ਸਾਧਨ ਉਹੋ ਜਿਹੇ ਹੋ ਗਏ ਆ ਤੇ ਆਪਾਂ ਸੌਖੇ ਢੰਗ ਨਾਲ ਜਿਵੇਂ ਬਣਾ ਸਕਦੇ ਹਾਂ, ਜਿਵੇਂ ਖੀਰਾਂ ਬਣਾਉਂਦੇ ਹੁੰਦੇ ਸੀਗੇ, ਗੁਲਗੁਲੇ, ਮਾਲ ਪੂੜੇ, ਪਕੌੜੇ, ਇਹ ਚੀਜ਼ਾਂ ਆਪਣੇ ਮਤਲਬ ਖਾਂਦੇ ਹੁੰਦੇ ਸੀਗੇ ਤੇ ਬਹੁਤ ਹੀ ਤੰਦਰੁਸਤ ਵੀ ਰਹਿੰਦੇ ਹੁੰਦੇ ਸੀਗੇ ਤੇ ਕੋਈ ਤੇਜ਼ਾਬ ਨਹੀਂ ਸੀ ਬਣਦਾ ਹੁੰਦਾ, ਸਾਰੇ ਠੀਕ ਠਾਕ ਰਹਿੰਦੇ ਹੁੰਦੇ ਸੀ। ਹੁਣ ਆਪਾਂ ਮਿੱਠਾ ਵੀ ਘੱਟ ਖਾਂਦੇ ਹਾਂ, ਬੱਚੇ ਵੀ ਘੱਟ ਖਾਂਦੇ ਆ ਤੇ ਬੱਚਿਆਂ ਨੂੰ ਪਤਾ ਵੀ ਨਹੀਂ ਗਾ ਵੀ ਮਾਲ ਪੂੜੇ ਹੁੰਦੇ ਕੀ ਆ। ਕਿਉਂਕਿ ਮੈਂ ਆਪਣੇ ਬੱਚੇ ਨੂੰ ਪੁੱਛਿਆ ਵੀ ਬੇਟਾ ਮਾਲ ਪੂੜੇ ਖਾਣੇ ਆ, ਤਾਂ ਮੈਨੂੰ ਕਹਿੰਦਾ ਵੀ ਮੰਮਾ ਮਾਲ ਪੂੜੇ ਕੀ ਹੁੰਦੇ ਆ। ਜਦੋਂ ਅੱਗੇ ਹੁੰਦੇ ਸੀ ਤਾਂ ਆਪਾਂ ਸਕੂਲਾਂ ਤੋਂ ਆਉਂਦੇ ਹੁੰਦੇ ਸੀ ਪੜ੍ਹ ਕੇ, ਤਾਂ ਆਉਂਦਿਆਂ ਨੂੰ ਛਾਬੇ ਵਿੱਚ ਰੱਖੇ ਹੁੰਦੇ ਸੀ ਮਾਲ ਪੂੜੇ ਤੇ ਕੋਈ ਉਹਦੇ ਵਿੱਚ ਕੀੜੀ ਨਹੀਂ ਸੀ ਚੜ੍ਹਦੀ ਹੁੰਦੀ, ਕੁਛ ਨਹੀਂ ਸੀ ਹੁੰਦਾ। ਪਤਾ ਨਹੀਂ ਕਿਉਂ ਹੁਣ ਕੀੜੀਆਂ ਵੀ ਉਦੋਂ ਹੀ ਆ ਜਾਂਦੀਆਂ ਤੇ ਪਤਾ ਨਹੀਂ ਕੀ ਆਪਣੇ ਇਹ ਹੋ ਗਿਆ, ਮਾਹੌਲ ਹੋ ਗਿਆ ਵਾ ਇੱਦਾਂ ਦਾ, ਵਾਤਾਵਰਨ ਉੱਦਾਂ ਦਾ ਹੋ ਗਿਆ ਵੀ ਆਪਾਂ ਰੋਟੀ ਵੀ ਡੱਬੇ 'ਚ ਰੱਖਦੇ ਹਾਂ ਤਾਂ ਵੀ ਕੀੜੀਆਂ ਚੜ੍ਹ ਜਾਂਦੀਆਂ। ਅੱਗੇ ਛਾਬੇ ਵਿੱਚ ਰੋਟੀਆਂ ਹੁੰਦੀਆਂ ਸੀਗੀਆਂ ਤੇ ਅੱਧੀ ਛੁੱਟੀ ਆਉਣਾ ਤੇ ਉੱਥੋਂ ਰੋਟੀਆਂ ਖਾਣੀਆਂ ਤੇ ਮਾਲ ਪੂੜੇ ਖਾਣੇ ਤੇ ਕੋਈ ਕੀੜੀ ਦਾ ਨਹੀਂ ਸੀ ਹੁੰਦਾ ਗਾ, ਕੁਛ ਨਹੀਂ ਸੀ ਹੁੰਦਾ। ਆਓ ਆਪਾਂ ਅੱਜ ਸੌਖੇ ਢੰਗ ਨਾਲ ਤੁਹਾਨੂੰ ਮਾਲ ਪੂੜੇ ਬਣਾਉਣੇ ਦੱਸਦੇ ਹਾਂ ਵੀ ਕਿਵੇਂ ਮਾਲ ਪੂੜੇ ਬਣਦੇ ਆ। ਮੈਂ ਹਾਂ ਸਤਵੀਰ ਕੌਰ ਮਾਨ, ਸਵਾਗਤ ਹੈ ਇਸ ਚੈਨਲ ਤੇ ਤੁਹਾਡਾ। ਤੇ ਚਲੋ ਆਪਾਂ ਮਾਲ ਪੂੜੇ ਬਣਾਉਣੇ ਸਟਾਰਟ ਕਰਦੇ ਹਾਂ।